ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਜਨਰੇਟਰ ਦਾ ਉਦਘਾਟਨ ਕੀਤਾ ਜੀ, ਇਹਦੇ ਬਾਰੇ ਜਾਣਕਾਰੀ।
ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਬਲਿਕ ਸਕੂਲ ਛਾਜਲੀ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠਾਂ ਚੱਲ ਰਿਹਾ ਹੈ। ਇਹ ਬਹੁਤ ਹੀ ਸਕੂਲ ਹੈ ਜਿਹੜਾ ਆਪਣੇ ਸਾਰੇ ਕੰਮਾਂ ਨੂੰ ਬਾਖੂਬੀ ਨਿਭਾ ਰਿਹਾ ਹੈ ਤੇ ਬੱਚੇ ਬੜੇ ਇੰਟੈਲੀਜੈਂਟ, ਇੱਥੇ ਬੜੇ ਰਿਜ਼ਲਟ ਅੱਛੇ ਆ ਰਹੇ ਨੇ, ਖੇਡਾਂ 'ਚ ਆ ਰਹੇ ਨੇ, ਹੋਰ ਗੁਰਮਤਿ ਸਮਾਗਮਾਂ ਦੇ ਵਿੱਚ ਚੰਗੇ ਨਤੀਜੇ ਆ ਰਹੇ ਨੇ ਤੇ ਬਹੁਤ ਅੱਛੀ ਪੜ੍ਹਾਈ ਹੋ ਰਹੀ ਹੈ। ਚੰਗਾ ਸਟਾਫ ਹੈ, ਪ੍ਰਿੰਸੀਪਲ ਸਮੇਤ ਸਾਰਾ ਸਟਾਫ ਹੈ। ਸਾਡੇ ਗੁਰਦੁਆਰਾ ਲੋਕਲ ਕਮੇਟੀ ਦੇ ਪ੍ਰਧਾਨ ਹਰਨੇਕ ਸਿੰਘ ਜੀ ਪੂਨੀਆ, ਸਾਰੀ ਉਹਨਾਂ ਦੀ ਕਮੇਟੀ, ਪੂਰਾ ਨਗਰ ਵੱਲੋਂ ਸਾਰਾ ਆਗੂਆਂ ਦਾ ਪੂਰਾ ਸਹਿਯੋਗ ਹੈ। ਇੱਥੇ ਪਿਛਲੇ ਸਮੇਂ ਸਾਨੂੰ ਇੱਕ ਕਮੀ ਆਈ ਸੀ ਕਿ ਇੱਥੇ ਜਨਰੇਟਰ ਨਹੀਂ ਸੀਗਾ ਕੋਈ। ਜਦੋਂ ਕਿਤੇ ਬਿਜਲੀ ਚਲੀ ਜਾਂਦੀ ਸੀ ਤਾਂ ਬੱਚਿਆਂ ਨੂੰ ਗਰਮੀ ਵਿੱਚ ਜਿਹੜਾ ਸੀਗਾ ਉਹ ਮੁਸ਼ਕਲਾਂ ਆਉਂਦੀਆਂ ਸੀਗੀਆਂ। ਇਹ ਉਹ ਬੱਚਿਆਂ ਦੇ ਮਾਪਿਆਂ ਦੀ ਮੰਗ ਸੀ ਕਿ ਸਾਡੇ ਇੱਕ ਵੱਡਾ ਜਨਰੇਟਰ ਲੱਗਣਾ ਚਾਹੀਦਾ ਤਾਂ ਕਿ ਗਰਮੀਆਂ 'ਚ ਜਦੋਂ ਬਿਜਲੀ ਚਲੀ ਜਾਵੇ ਤਾਂ ਉਦੋਂ ਉਸ ਨੂੰ ਚਲਾਇਆ ਜਾ ਸਕੇ। ਲੇਕਿਨ ਸਕੂਲ ਫੰਡਾਂ ਦੇ ਵਿੱਚ ਸਾਡੇ ਕੋਲੇ ਪੈਸੇ ਬਹੁਤ ਘੱਟ ਸੀਗੇ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਲ ਕਮੇਟੀ ਸੀ ਜਿਹੜੀ, ਉਹਨਾਂ ਕੋਲੇ ਵੀ ਫੰਡ ਸੀਗੇ ਜਿਹੜੇ ਸਾਰੇ ਸਕੂਲ ਤੇ ਪਹਿਲਾਂ ਲੱਗ ਚੁੱਕੇ ਨਹੀਂ ਸੀਗੇ। ਇਸ ਕਰਕੇ ਇਹਨਾਂ ਨੇ ਸਾਰਿਆਂ ਨੇ, ਕਮੇਟੀ ਵਾਲਿਆਂ ਨੇ, ਪ੍ਰਿੰਸੀਪਲ ਸਾਹਿਬ ਨੇ, ਸਟਾਫ ਨੇ, ਬੱਚਿਆਂ ਦੇ ਪੇਰੈਂਟਸ ਨੇ ਬੇਨਤੀ ਕੀਤੀ ਸੀ, ਮੈਨੂੰ ਹੁਕਮ ਕੀਤਾ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਸੰਸਥਾ ਹੈ, ਉੱਥੋਂ ਸਾਨੂੰ ਜਨਰੇਟਰ ਲਈ ਜਿਹੜੀ ਹੈਗੀ ਸਹਾਇਤਾ ਦਿੱਤੀ ਜਾਵੇ। ਤਾਂ ਕੋਈ 4.5 ਲੱਖ ਦੇ ਕਰੀਬ ਇਹ ਜਨਰੇਟਰ ਆਇਆ ਤੇ 4.5 ਲੱਖ ਰੁਪਈਆ ਅਸੀਂ ਸਕੂਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਦੇ ਦਿੱਤਾ ਸੀ।
4,86,000 ਲੱਗ ਗਿਆ ਜੀ।
4,86,000 ਦੱਸਦੇ ਨੇ ਜੀ, ਬਾਕੀ ਉਹਦੀ ਮੇਨਟੇਨੈਂਸ ਤੇ ਪ੍ਰਬੰਧ ਤੇ ਫਾਊਂਡੇਸ਼ਨ ਤੇ ਲੱਗ ਗਿਆ, 486 ਇਹ 'ਤੇ ਲੱਗਿਆ ਤੇ ਉਹ ਅਸੀਂ ਦੇਤਾ। ਤੇ ਅੱਜ ਇਹ ਉਸ ਜਨਰੇਟਰ ਦੀ ਨੂੰ ਚਾਲੂ ਕਰਕੇ ਸ਼ੁਰੂਆਤ ਕੀਤੀ ਹੈ। ਬਹੁਤ ਹੀ ਸ਼ੁਭ ਮੌਕਾ ਹੈ ਤੇ ਇਸ ਮੌਕੇ ਤੇ ਸਮੁੱਚੇ ਸੰਗਤਾਂ ਵਿੱਚ ਬੱਚਿਆਂ ਤੋਂ।
ਤੇ ਚੱਲ ਰਹੇ ਕਾਰਜਾਂ ਬਾਰੇ ਵੀ ਦੱਸੋ ਜਿਹੜੇ ਚੱਲ ਰਹੇ ਨੇ ਜੀ ਆਪਣੇ ਨਿਰਮਾਣ ਅਧੀਨ ਨੇ।
ਨਹੀਂ, ਨਿਰਮਾਣ ਅਧੀਨ ਦੇਖੋ, ਵੈਸੇ ਤਾਂ ਸਾਡੇ ਬਿਲਡਿੰਗ ਬਹੁਤ ਸਫੀਸ਼ੀਐਂਟ ਬਿਲਡਿੰਗ ਬਣ ਗਈ, ਫਿਰ ਵੀ ਜਿਹੜੀਆਂ ਕੋਈ ਇੱਕ ਦੋ ਸਾਡੇ ਕਮਰੇ ਰਹਿੰਦੇ ਨੇ ਬਣਾਉਣੇ, ਉਹ ਅਸੀਂ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈਏ ਜਾਂ ਫਿਰ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈਏ, ਉਹ ਸਾਰੇ ਸਾਡੇ ਨਿਰਮਾਣ ਦਾ ਕੰਮ ਹੈ ਜਿਹੜਾ ਚੱਲ ਰਿਹਾ, ਕੰਪਲੀਟ ਹੋ ਜਾਣਾ ਸਾਰਾ ਜਲਦੀ। ਲਗਭਗ ਮੈਂ ਸਮਝਦਾ ਕਿ 80-90% ਸਾਡੇ ਕੋਲੇ ਨਿਰਮਾਣ ਦਾ ਕੰਮ ਕੰਪਲੀਟ ਹੋ ਚੁੱਕਿਆ।
ਆ ਜਾ ਲੋ ਭਾਈ।
ਕਰਾਂਗੇ ਆਪਣਾ।
ਹੁਣ ਮੈਂ ਕਿਹਾ ਭਾਈ ਤੁਹਾਡੇ ਇਹੀ ਲੜਾਈ ਆ ਨਾ ਫਿਰ ਤਾਂ। ਇਹਨਾਂ ਦੀ ਤਾਂ ਇਹੀ ਲੜਾਈ ਹੈ, ਸਰਪੰਚ ਜੀ ਨੇ ਕਹਿ ਦਿੱਤਾ।
ਲਓ ਜੀ। ਹੋ ਜਾਓ ਗਾਹਾਂ ਹੋ ਜਾਓ। ਹਾਂਜੀ।
ਇਹ ਸਾਰੇ ਬੱਚਿਆਂ ਦੀ
ਬਹੁਤ ਵੱਡਾ ਉਪਰਾਲਾ ਹੈ।
ਸਾਰੇ।